ਕੱਪੜਿਆਂ ਦੀ ਵੀ ਲੋੜ ਹੁੰਦੀ ਹੈ, ਚੰਗੀ ਖੁਰਾਕ ਦੀ ਵੀ ਲੋੜ ਹੁੰਦੀ ਹੈ, ਮਿਲ ਜਾਂਦਾ ਸਾਰਾ ਕੁਝ?
ਨਹੀਂ ਜੀ, ਖੁਰਾਕ ਤਾਂ ਸਾਨੂੰ ਮਿਲ ਜਾਂਦੀ, ਪਰ ਕਦੇ ਕਦੇ ਮਿਲਦੀ ਹੈ ਜੀ। ਡੈਡੀ ਦੀ ਨਾੜੀ ਬਲੋਕ ਲੱਤ ਜੀ ਤੇ।
ਸਰਪ੍ਰਾਈਜ਼ ਮਿਲ ਗਿਆ ਨਾ? ਪਤਾ ਸੀ ਤੈਨੂੰ ਕੋਈ ਆਊਗਾ? ਨਹੀਂ ਪਤਾ ਸੀ। ਠੀਕ ਹੈ। ਠੀਕ। ਭੈਣ ਜੀ, ਕਿੱਦਾਂ ਲੱਗ ਰਿਹਾ ਤੁਸੀਂ ਬੱਚੀ ਦਾ ਜਿਹੜਾ ਸਨਮਾਨ ਹੋਇਆ?
ਸਾਨੂੰ ਬਹੁਤ ਵਧੀਆ ਲੱਗ ਰਿਹਾ ਵੀਰ ਜੀ। ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਤੁਸੀਂ ਅੱਜ ਆ ਰਹੇ ਹੋ ਬੱਚੀ ਦਾ ਵੀ ਮਾਨ ਸਨਮਾਨ ਕਰਨ ਲਈ।
ਹਾਂਜੀ।
ਸਾਨੂੰ ਤਾਂ ਵੀਰਾ ਦੱਸ ਦਿੰਦਾ ਹੁੰਦਾ ਜਾਂ ਕੋਈ ਆਵੇ ਨਾ, ਤੇ ਵੀਰੇ ਨੂੰ ਨਹੀਂ ਅੱਜ ਪਤਾ ਸੀ, ਸਾਨੂੰ ਵੀ ਨਹੀਂ ਪਤਾ ਸੀ। ਤੇ ਧੰਨਵਾਦ ਅਸੀਂ ਸਾਰਿਆਂ ਦੇ ਤੁਹਾਡੇ ਤੇ ਜਿਹੜਾ ਤੁਸੀਂ ਚੱਲ ਕੇ ਆਏ।
ਨਹੀਂ ਨਹੀਂ, ਕੋਈ ਗੱਲ ਨਹੀਂ ਜੀ, ਇਨਸਾਨੀਅਤ ਤੌਰ ਤੇ ਸਾਡਾ ਫਰਜ਼ ਹੈ ਜੀ, ਹੈ ਨਾ?
ਹਾਂਜੀ।
ਕਿੱਦਾਂ ਲੱਗ ਰਿਹਾ ਵੀ ਜੀ ਤੁਹਾਡੀ ਬੱਚੀ ਅੱਜ ਤੁਹਾਡਾ ਨਾਂ ਰੋਸ਼ਨ ਕੀਤਾ ਨੇ, ਤੁਹਾਡੀ ਗਰੀਬੀ ਚੱਕੂਗੀ ਇਹ ਕਿਸ ਦਿਨ ਬੱਚੀ ਜੇ ਮਿਹਨਤ ਕਰੇਗੀ?
ਬਹੁਤ ਵਧੀਆ ਲੱਗ ਰਿਹਾ ਵੀਰ ਜੀ।
ਕੋਚ ਸਾਹਿਬ ਨੇ ਬੱਚੀ ਕਿੱਦਾਂ ਦਾ ਇੰਟਰਸਟ ਹੈ ਜੀ ਬੱਚੀ ਦਾ, ਤੁਹਾਡੇ ਕੋਲੇ ਬੱਚੀ ਤਿਆਰੀ ਲਾਉਂਦੀ ਹੈ?
ਤੇ ਇਹ ਨਾ ਇੱਕ ਬੜੇ ਇਨੋਸੈਂਟ ਟਾਈਪ ਵੀ ਕਿ ਸ਼ਰੀਫ ਜਿਹਾ ਵੀ ਬੱਚੇ ਨੇ ਸਕੂ ਆਉਣਾ ਤੇ ਆ ਕੇ ਪ੍ਰੈਕਟਿਸ ਲਾਉਣੀ ਤੇ ਇਹਨੇ ਕਹਿਣਾ ਸਰ ਘਰੇ ਫੋਨ ਕਰ ਦਿਓ, ਮੈਨੂੰ ਲੈ ਜਾਣਗੇ, ਕਿਉਂਕਿ ਮੇਰਾ ਪਹਿਲੇ ਦਿਨ ਸੀ, ਮੈਂ ਨਹੀਂ ਚਾਹੁੰਦਾ ਕਿ ਗਰਾਊਂਡ ਦੇ ਵਿੱਚੋਂ ਇਕੱਲੀ ਆਵੇ ਚੱਲ ਕੇ।
ਹੂੰ ਹਾਂਜੀ ਹਾਂਜੀ।
ਇਹਨਾਂ ਨੂੰ ਕਿਹਾ ਹੋਇਆ, ਜੇ ਨਹੀਂ ਵੀ ਮੰਨਦੇ ਧੱਕੇ ਨਾਲ ਇਹਨੂੰ ਕਹਿਣਾ ਵੀ ਲੈ ਕੇ ਜਾਓ, ਨਹੀਂ ਤਾਂ ਮੈਂ ਆਪ ਛੱਡ ਕੇ ਜਾਂਦਾ ਰਿਹਾ ਕਾਰ ਤੇ ਇਹਨੂੰ। ਪ੍ਰੈਕਟਿਸ ਹੋ ਗਈ, ਸ਼ਾਮ ਹੋ ਗਈ, ਮੈਂ ਵਾਪਸ ਛੱਡ ਕੇ ਜਾਣਾ। ਵੀ ਇਹੋ ਜਿਹੀ ਸ਼ਰੀਫ ਜੀ ਵੀ ਨਾ ਕੋਈ ਬੋਲ ਚਾਲ ਜ਼ਿਆਦਾ ਨਾ ਵੀ ਇਹਨੇ ਮਿਹਨਤ ਕਰਨੀ ਤੇ ਵਾਪਸ ਆ ਜਾਣਾ। ਖਾਣ ਪੀਣ ਦਾ ਵੀ ਇਹਨੂੰ ਪੁੱਛਣਾ, ਹਾਂਜੀ ਮੈਂ ਆਹ ਲੈ ਲੂੰਗੀ। ਬੂਟ ਦਾ ਇਹਨੂੰ ਕਹਿਣਾ ਕਿ ਬੂਟ ਤੇਰੇ ਧੋ ਕੇ ਰੱਖਣਾ, ਜੇ ਕਿ ਮੈਂ ਕਹਿਣਾ ਧੋ ਕੇ ਪਾ ਕੇ ਆਉਣੇ, ਧੋ ਕੇ ਹੀ ਪਾ ਕੇ ਆਉਣੇ ਨੇ, ਵੀ ਐਂ ਨੀ ਵੀ ਨੈਗਲੈਕਟ ਕਰ ਦੂ ਕਿਸੇ ਗੱਲ ਨੂੰ। ਬਹੁਤ ਹੀ ਸਿਆਣੀ ਕੁੜੀ ਆ, ਵਧੀਆ ਮਿਹਨਤ ਕੀਤੀ ਇਹਨੇ ਜੀ। ਤੇ
ਹੁਣ ਪੁੱਤ ਬੂਟ ਮੰਗਾ ਲੈਣੇ ਆ ਕੋਚ ਸਾਹਿਬ ਤੋਂ, ਠੀਕ ਹੈ ਜੀ? ਕਿਹੜਾ ਬ੍ਰਾਂਡ ਮੰਗਾਉਣਾ, ਕਿਹੜੇ ਬੂਟ ਚਾਹੀਦੇ ਆ ਭੱਜਣ ਵਾਸਤੇ, ਰੈਸਲਿੰਗ ਵਾਸਤੇ ਨਾ, ਠੀਕ ਹੈ।
ਇੱਕ ਵਾਰੀ ਫੇਰ ਤੋਂ ਆ sikh sewa society punjab ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਨਹੀਂ ਨਹੀਂ, ਕੋਈ ਗੱਲ ਕੋਈ ਗੱਲ
ਵੀ ਆਪਾਂ ਸਾਡੇ ਵਾਸਤੇ ਬਹੁਤ ਹੀ ਮਾਣ ਦੀ ਗੱਲ ਹੈ ਕਿ ਤੁਸੀਂ ਆਏ। ਇਹ ਤਾਂ ਬਾਅਦ ਦੀਆਂ ਚੀਜ਼ਾਂ, ਵੀ ਤੁਸੀਂ ਆਏ, ਸਾਡੇ ਤੱਕ ਪਹੁੰਚ ਕੀਤੀ, ਇਹੀ ਬਹੁਤ ਵੱਡੀ ਗੱਲ ਆ ਸਾਡੇ ਵਾਸਤੇ।
ਅਸੀਂ ਤਾਂ ਵੀਰ ਜੀ ਦੋ ਤਿੰਨ ਦਿਨ ਪਹਿਲਾਂ ਹੀ ਆ ਜਾਣਾ ਸੀ, ਕਿਉਂਕਿ ਪਿੰਡ ਦੀ ਨਹੀਂ ਸੀ ਪਤਾ ਕਿਹੜਾ ਪਿੰਡ, ਇੰਟਰਵਿਊ ਦੇ ਵਿੱਚ ਜ਼ਿਲ੍ਹੇ ਪਿੰਡ ਦਾ ਜ਼ਿਕਰ ਹੀ ਨਹੀਂ ਸੀਗਾ, ਇਸ ਕਰਕੇ ਅਸੀਂ ਲੇਟ ਹੋ ਗਏ, ਸੌਰੀ। ਧੰਨਵਾਦ ਜਥੇਦਾਰ ਜੀ ਦਾ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਇਸ ਫਰੀਦਕੋਟ ਜ਼ਿਲ੍ਹੇ 'ਚ ਇਹ ਪਰਿਵਾਰ ਦੇ ਦਰਸ਼ਨ ਕਰ ਰਹੇ ਹਾਂ। sikh sewa society punjab ਦੇ ਵੱਲੋਂ ਦਾਸ ਜਗਸੀਰ ਸਿੰਘ ਮੌੜ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।